ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਸਿੰਘ ਜੀ।
ਕਰਮਜੀਤ ਜੀ, ਕਿਸਾਨ ਹੋ?
ਹਾਂਜੀ। ਹਾਂਜੀ, ਕਿਸਾਨ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੋਹਲੀ ਕਲਾਂ ਜੀ। ਹਾਂਜੀ।
ਇਹ ਮੇਲਾ ਅੱਜ ਕਿੱਲਾ ਰਾਏਪੁਰ ਦੇ ਵਿੱਚ ਲਗਾਇਆ ਗਿਆ, ਖਾਸ ਕਰ ਕਿਸਾਨਾਂ ਨੂੰ ਦੇਖਦੇ ਹੋਏ।
ਹਾਂਜੀ। ਹਾਂਜੀ ਹਾਂਜੀ।
ਪਹਿਲੀ ਵਾਰ ਹੋਇਆ ਕਿ ਪਹਿਲਾਂ ਇਹ ਯੂਨੀਵਰਸਿਟੀਜ਼ ਦੇ ਵਿੱਚ ਲੱਗਦਾ ਸੀ, ਅੱਜ ਕੱਲ੍ਹ ਪਿੰਡਾਂ ਦੇ ਵਿੱਚ।
ਹਾਂਜੀ, ਯੂਨੀਵਰਸਿਟੀ ਲੱਗਦਾ, ਹਾਂਜੀ ਹਾਂ। ਹਾਂਜੀ, ਬਹੁਤ ਵਧੀਆ ਹੋਇਆ ਜੀ। ਪਹਿਲਾਂ ਯੂਨੀਵਰਸਿਟੀ ਜਾਣਾ ਵੀ ਬਹੁਤ ਔਖਾ ਹੀ, ਦੂਰ ਸੀਗਾ ਜੀ, ਤੇ ਹੁਣ ਇੱਥੇ ਬਾਹਰ ਆ ਤੇ ਮੌਸਮ ਵੀ ਠੀਕ ਹੈ। ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਤੇ ਕੀ ਇਹਦੇ ਵਿੱਚ ਖਾਸ ਦੇਖਣ ਨੂੰ ਮਿਲਿਆ, ਜਿਵੇਂ ਆਮ ਤੌਰ ਤੇ ਮੇਲਿਆਂ 'ਚ ਜਾਂਦੇ?
ਖਾਸ ਤਾਂ ਜੀ ਦੇਖੋ ਮਸ਼ੀਨਰੀ ਬਾਰੇ ਠੀਕ ਆ, ਤੇ ਬਾਕੀ ਹਲੇ ਪਹੁੰਚੇ ਆ ਜੀ।
ਬੀਜਾਂ ਬਾਰੇ ਵੀ ਜਾਣ?
ਹਾਂਜੀ, ਬੀਜਾਂ ਬਾਰੇ ਜਾਣਕਾਰੀ, ਹਾਂਜੀ ਹਾਂ ਹਾਂ।
ਕੀ ਲੱਗਦਾ ਕਿ ਪਿੰਡਾਂ ਦੇ ਵਿੱਚ ਇਹ ਮੇਲੇ ਲੱਗਣ ਲੱਗ?
ਤੇ ਲੱਗਣੇ ਚਾਹੀਦੇ, ਹਾਂਜੀ, ਲੱਗਣੇ ਚਾਹੀਦੇ ਨੇ, ਹਾਂਜੀ ਹਾਂ।
ਹੁਣ ਅੱਜ ਆਹ ਪਿੰਡ ਦੇ ਵਿੱਚ ਲੱਗਿਆ, ਕਿੰਨੀਆਂ ਕੁ ਆਈਟਮਾਂ ਜਿਹੜੀਆਂ ਦੇਖੀਆਂ ਨੇ, ਕਿੱਦਾਂ ਦੀਆਂ ਦੇਖੀਆਂ?
ਇਹ ਹਾਲੇ ਤਾਂ ਜੀ ਪਹੁੰਚੇ ਹੀ ਹਾਲੇ ਜੀ, ਜਾਣੇ ਹਾਂ ਐਂਟਰੀ ਕਰਿਆ ਜੀ।
ਕੀ ਨਾਮ ਹੈ ਤੁਹਾਡਾ?
ਸੁਖਜੀਤ ਸਿੰਘ ਜੀ।
ਕਿਹੜੇ ਪਿੰਡੋਂ ਆਏ ਤੁਸੀਂ?
ਗੁਰਮਾ ਤੋਂ ਆਇਆ ਜੀ।
ਅੱਜ ਕਿਹੜੇ ਪਿੰਡ,
ਕਿਹੜੀ ਜਗ੍ਹਾ ਤੇ ਮੇਲਾ ਲੱਗਿਆ? ਕਿੱਲਾ ਰਾਏਪੁਰ ਦੇ ਵਿੱਚ ਮੇਲਾ ਲੱਗਿਆ ਜੀ।
ਕਿਵੇਂ ਦੇਖਦੇ ਹੋ ਮੇਲੇ ਨੂੰ? ਪਹਿਲਾਂ ਯੂਨੀਵਰਸਿਟੀਜ਼ ਦੇ ਵਿੱਚ ਮੇਲਾ ਲੱਗਦਾ ਸੀ, ਹੁਣ ਪਿੰਡਾਂ ਦੇ ਵਿੱਚ।
ਨਹੀਂ, ਪਿੰਡਾਂ ਦੇ ਵਿੱਚ ਬਹੁਤ ਵਧੀਆ ਜੀ, ਲਾਉਂਗੇ ਲੋਕ ਜਾਗਰੂਕ ਹੋਣਗੇ, ਲੋਕਾਂ ਨੂੰ ਉਨਾ ਹੀ ਵੱਧ ਪਤਾ ਲੱਗੂਗਾ।
ਜੀ।
ਹਾਂਜੀ, ਲੋਕਾਂ ਦੀ ਜਾਣਕਾਰੀ ਵੱਧਦੀ ਹੈ ਵੀ ਕਿਹੜੀਆਂ ਚੀਜ਼ਾਂ ਆ ਰਹੀਆਂ ਨੇ ਨਵੀਆਂ, ਕਿੰਨੀ ਮਸ਼ੀਨਰੀ ਆ ਰਹੀ ਹੈ।
ਜੀ।
ਬਾਕੀ ਬੀਜਾਂ ਬਾਰੇ ਵੀ ਪਤਾ ਲੱਗਦਾ ਵਾ ਸਾਨੂੰ, ਨਵੀਆਂ ਪਨੀਰੀਆਂ ਆ ਰਹੀਆਂ ਨੇ, ਹਾਈਬ੍ਰਿਡ ਪਨੀਰੀਆਂ ਆ ਰਹੀਆਂ ਨੇ, ਉਹਨਾਂ ਦਾ ਪਤਾ ਲੱਗ ਰਿਹਾ।
ਜੀ। ਕਈ ਕਿਸਾਨ ਪਿੰਡ ਤੋਂ ਬਾਹਰ ਨਹੀਂ ਸੀ ਜਾਂਦੇ, ਉਹ ਕਹਿੰਦੇ ਕਿ ਬਾਪੂ ਗਿਆ ਲੈ ਆਊਗਾ ਸਮਾਨ, ਹੁਣ ਨਾਲ ਬੱਚੇ ਵੀ।
ਹਾਂਜੀ, ਵਿੱਚ ਤਾਂ ਹੈਗੇ ਆ ਜੀ, ਹੁਣ ਵਿੱਚ ਕਈ ਲੋਕ ਇਹੋ ਜਿਹੇ ਨੇ ਜਿਹਨਾਂ ਨੇ ਲੁਧਿਆਣਾ ਹੀ ਨਹੀਂ ਦੇਖਿਆ ਹੈਗਾ, ਬਜ਼ੁਰਗਾਂ ਨੇ ਵੀ।
ਜੀ।
ਉਹਨਾਂ ਦੇ ਬੱਚੇ ਲਿਆਉਂਦੇ ਆ, ਜਾਂ ਬਜ਼ੁਰਗ ਘਰੇ ਰਹਿੰਦੇ ਨੇ, ਬੱਚੇ ਲੈ ਕੇ ਆਉਂਦੇ ਆ, ਜਾਂ ਬੱਚੇ ਉਹ ਨਹੀਂ ਜਾ ਪਾਉਂਦੇ ਹੈਗੇ। ਹੁਣ ਇੱਥੇ ਸਾਰੇ ਦੇਖਣਗੇ, ਬੱਚੇ ਵੀ ਦੇਖਣਗੇ, ਬਜ਼ੁਰਗ ਵੀ ਦੇਖਣਗੇ, ਸਾਰੇ ਦੇਖਣਗੇ।
ਮੇਲੇ ਕਿੰਨਾ ਕੁ ਫਾਇਦਾ ਮੇਲੇ?
ਇਹਦਾ ਬਹੁਤ ਫਾਇਦੇ ਨੇ ਜੀ ਇੱਥੇ ਮੇਲਾ ਲਾਉਣ ਦੇ। ਆਹ ਹੁਣ ਨਵੀਆਂ ਮਸ਼ੀਨਰੀ ਆਈ ਆ, ਹੋਰ ਵੀ ਆਪਣੇ ਟਰੈਕਟਰ ਆਏ ਨੇ ਕਰਤਾਰ ਵਾਲਿਆਂ ਦਾ, ਉਹ ਵੀ ਬਹੁਤ ਵਧੀਆ, ਸਾਰੀ ਮਸ਼ੀਨਰੀ ਵਧੀਆ ਆ ਰਹੀ ਆ ਨਵੀਂ।
ਬੀਜ ਵੀ ਦੇਖਦੇ ਹੋ?
ਹਾਂਜੀ ਹਾਂਜੀ, ਬੀਜ ਵੀ ਦੇਖਦੇ ਆ, ਵਧੀਆ ਵਧੀਆ। ਹਾਂਜੀ।
ਮੇਰਾ ਨਾਮ ਹੈਗਾ ਜੀ ਅਬਦੁਲ ਜੀ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਆਏ ਮਲੇਰਕੋਟਲੇ ਤੋਂ ਵੀਰ ਜੀ।
ਕਿਹੜੀ ਜਗ੍ਹਾ?
ਅਸੀਂ ਕਿਲ੍ਹਾ ਰਾਏਪੁਰ ਕਿਸਾਨ ਮੇਲੇ 'ਤੇ। ਮੇਲੇ 'ਤੇ ਆ ਕੇ ਸਾਨੂੰ ਇਹ ਪਹਿਲੀ ਵਾਰ ਲੱਗਿਆ।
ਇਹ ਪਹਿਲੀ ਵਾਰੀ ਲੱਗਿਆ ਕਿਸਾਨ ਮੇਲਾ?
ਪਹਿਲਾਂ ਹੁੰਦੀ ਰਹਿੰਦੀ ਸੀ ਇੱਥੇ ਖੇਡਾਂ ਵਗੈਰਾ, ਇਸ ਵਾਰੀ ਪਹਿਲੀ ਵਾਰ ਕਿਸਾਨ ਮੇਲਾ ਲੱਗਾ।
ਜੀ। ਤੇ ਕਿਵੇਂ ਦੇਖਦੇ ਹੋ ਅਤੇ ਵੱਖ ਵੱਖ ਤਰ੍ਹਾਂ ਦੀ ਮਸ਼ੀਨਰੀ, ਖੇਤੀ ਦੇ ਨਾਲ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ?
ਹਾਂਜੀ, ਸਾਰਾ ਕੁਛ ਵਧੀਆ। ਇਸ ਵਾਰੀ ਇਹਨਾਂ ਨੇ ਨਵੇਂ ਜਿਹੜੇ ਨੇ ਉਹ ਕਿਸਾਨ ਖੇਤਾਂ ਲਈ ਜੋ ਵੀ ਸੰਦ ਨੇ ਇਹਨਾਂ ਦੇ, ਜੋ ਵੀ ਮਸ਼ੀਨਾਂ ਨੇ, ਉਹ ਸਾਰੀਆਂ ਵਧੀਆ ਨੇ। ਬਾਕੀ ਹਰ ਬੀਜ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਅਤੇ ਹੋਰ ਵੀ ਕਾਫੀ ਜਿਹੜੇ ਕਿਸਾਨ ਖੇਤੀ ਨਾਲ ਜੁੜੇ ਧੰਦੇ ਨੇ, ਉਹ ਸਾਰੇ ਇੱਥੇ ਮਤਲਬ ਜਾਣਕਾਰੀ ਮਿਲ ਰਹੀ ਹੈ।
ਕੀ ਲੱਗਦਾ ਜੀ ਕਿ ਇਹ ਪਿੰਡਾਂ ਦੇ ਵਿੱਚ ਅਜਿਹੇ ਮੇਲੇ ਪਹਿਲਾਂ ਯੂਨੀਵਰਸਿਟੀਆਂ ਜਾਣਾ ਪੈਂਦਾ ਸੀ।
ਪਹਿਲਾਂ ਯੂਨੀਵਰਸਿਟੀ ਜਾਣਾ ਪੈਂਦਾ ਸੀਗਾ, ਇੱਦਾਂ ਕਿ ਹੁਣ ਲੋਕਾਂ ਨੂੰ ਮਤਲਬ ਚਲੋ ਇਹ ਲੋਕਲ ਦੇਖਣ ਲਈ ਮਿਲ ਗਿਆ ਥੋੜ੍ਹਾ ਬਹੁਤਾ, ਮਤਲਬ ਜਿਹੜੇ 5 ਕਿਲੋਮੀਟਰ 10 ਕਿਲੋਮੀਟਰ ਤੋਂ ਆਉਂਦੇ ਆ ਲੋਕ, ਉਹ ਬੜੇ ਆਸਾਨੀ ਨਾਲ ਆ ਸਕਦੇ ਨੇ। ਕਿ ਪਹਿਲਾਂ ਯੂਨੀਵਰਸਿਟੀਆਂ ਜਾਣਾ ਪੈਂਦਾ ਸੀਗਾ ਦੂਰ ਦੂਰ ਹੈ ਨਾ, ਅਤੇ ਬੜੀ ਖੁਸ਼ੀ ਹੋਈ ਕਿ ਸਾਡੇ ਮਲੇਰਕੋਟਲੇ ਦੇ ਲਾਗੇ ਵੀ ਕਿਸਾਨ ਮੇਲਾ ਲੱਗਾ।
ਇਸ ਮੇਲੇ ਦੇ ਵਿੱਚ ਕਿਹੜੇ ਕਿਹੜੇ ਵਹੀਕਲ ਵੀ ਆ, ਚਾਹੇ ਮਸ਼ੀਨਾਂ ਦੀ ਗੱਲ ਕਰੀਏ ਕਿਸਾਨਾਂ ਦੇ ਲਈ?
ਸਾਰੇ ਜਿੱਦਾਂ ਹੁਣ ਖੇਤੀ ਨਾਲ ਸੰਬੰਧਿਤ ਜਿੰਨੇ ਵੀ ਸੰਦ ਨੇਗੇ, ਸਾਰੇ ਇੱਥੇ ਅਵੇਲੇਬਲ ਨੇ, ਉਹਨਾਂ ਦੀ ਉਹ ਜਾਣਕਾਰੀ ਦਿੱਤੀ ਜਾਂਦੀ ਹੈ। ਸੁਪਰ ਸੀਡਰ ਹੋ ਗਏ, ਤਵੀਆਂ, ਰੋਟਾਵੀਟਰ, ਸਾਰੇ ਛੋਟੇ ਰੋਟਾਵੀਟਰ, ਮਿੰਨੀ ਟਰੈਕਟਰ ਵਗੈਰਾ
ਮਤਲਬ ਕਿਸਾਨਾਂ ਦੀ ਮਸ਼ੀਨਰੀ ਬਾਰੇ ਨੌਲੇਜ ਦਿੱਤੀ ਹੈ।
ਸਾਰੀ ਕਿਸਾਨਾਂ ਦੀ ਮਸ਼ੀਨਰੀ ਬਾਰੇ ਨੌਲੇਜ ਦਿੰਦੇ ਆ। ਬੜਾ ਵਧੀਆ ਲੱਗਿਆ ਸਾਨੂੰ ਵੀ ਆ ਕੇ। ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਇਹ ਮੇਲਾ ਲਗਾਇਆ ਗਿਆ ਜੀ ਅੱਜ?
ਇਹ ਕਿੱਲਾ ਰਾਏਪੁਰ ਦਾਣਾ ਮੰਡੀ ਦੇ ਨਾਲ ਹੀ ਮੇਲਾ ਲੱਗਿਆ ਹੋਇਆ ਤੇ ਖੇਡਾਂ ਵਾਲੇ ਗਰਾਊਂਡ ਦੇ ਵਿੱਚ, ਜਿੱਥੇ ਪਹਿਲਾਂ ਖੇਡਾਂ ਹੁੰਦੀਆਂ ਹੁੰਦੀਆਂ ਸੀ, ਉੱਥੇ ਮੇਲਾ ਇਹ ਆਪਣੇ ਲੱਗਿਆ ਹੋਇਆ।
ਹੂੰ ਹੂੰ
ਇੱਥੇ ਆ ਜਿੰਨੀਆਂ ਵੀ ਹੈਗੀਆਂ ਨੇ ਕੰਪਨੀਆਂ ਨੇ, ਰੂਟਾਵੇਟਰ ਵਾਲੀਆਂ, ਟਰੈਕਟਰ ਵਾਲੀਆਂ ਆਈਆਂ ਹੋਈਆਂ ਨੇ ਤੇ ਬੀਆਂ ਵਾਲੀਆਂ ਕੰਪਨੀਆਂ ਵੀ ਨੇ।
ਹੂੰ ਹੂੰ ਹੂੰ
ਇਹਨਾਂ ਦਾ ਵਧੀਆ ਉਪਰਾਲਾ ਕਰਿਆ ਜਿਹੜਾ ਇੱਥੇ ਆਪਣੇ ਮੇਲਾ ਲਵਾਇਆ ਵਾ।
ਹੂੰ
ਇਹ ਪਿੰਡ ਜਿਵੇਂ ਯੂਨੀਵਰਸਿਟੀ ਜਾਂਦੇ ਆ, ਉੱਥੇ ਬਹੁਤ ਦਿੱਕਤਦਾਰੀ ਹੁੰਦੀ ਆ ਜਾਣ ਦੀ ਆ, ਇੱਥੇ ਖੁੱਲ੍ਹੇ ਏਰੀਏ 'ਚ ਆ, ਵਧੀਆ ਜਗ੍ਹਾ।
ਹੂੰ ਹੂੰ
ਇਸ ਤਰ੍ਹਾਂ ਦੇ ਮੇਲੇ ਪੂਰੇ ਪੰਜਾਬ ਦੇ ਵਿੱਚ ਲੱਗਣੇ ਚਾਹੀਦੇ ਹਨ।
ਹੂੰ। ਅੱਜ ਜਿਵੇਂ ਕਿਲ੍ਹਾ ਰਾਏਪੁਰ ਦੇ ਵਿੱਚ ਮੇਲਾ ਲਗਾਇਆ ਗਿਆ, ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਕਿਸਾਨਾਂ ਦੇ ਲਈ ਅਵੇਲੇਬਲ ਆ ਕਿਸਾਨ ਮੇਲੇ ਦੇ ਵਿੱਚ?
ਇੱਥੇ ਬੀਜ ਹੈਗੇ ਆ, ਰੂਟਾਵੇਟਰ ਹੈਗੇ ਆ, ਟਰੈਕਟਰ ਨੇ, ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿੰਨੀ ਜਾਣਕਾਰੀ ਆ ਉਹ ਇੱਥੇ ਸਾਰੀ ਉਪਲਬਧ ਆ।
ਹੂੰ ਹੂੰ ਹੂੰ।
ਬਹੁਤ ਵਧੀਆ ਗੱਲ ਆ।
ਜਾਣਕਾਰੀ ਸਾਰੀ ਸਾਂਝੀ ਕੀਤੀ ਜਾ ਰਹੀ?
ਹਾਂਜੀ, ਹਾਂ, ਸਾਰੀ ਜਾਣਕਾਰੀ ਸਾਂਝੀ ਕਰੀ ਜਾ ਰਹੀ ਆ ਤੇ ਇਹ ਪਹਿਲੀ ਵਾਰੀ ਆ, ਅਗਲੀ ਵਾਰੀ ਆਊਗਾ ਤੇ ਇੱਦੂ ਹੋਰ ਵਧੀਆ ਆਊਗਾ।
ਸਾਰੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ? ਹੂੰ ਹੂੰ। ਇਹ ਕਿੰਨੇ ਦਿਨਾਂ ਦਾ ਮੇਲਾ? ਅੱਜ ਪਹਿਲਾ ਦਿਨ ਹੈ ਜੀ?
ਇਹ 3 ਦਿਨਾਂ ਚੱਲਣਾ, ਇਹ ਮੇਲਾ 3 ਦਿਨ ਚੱਲਣਾ।
ਜੀ।
ਅੱਜ ਪਹਿਲੇ ਦਿਨ ਕਰਕੇ ਕੁਛ ਲੋਕਾਂ ਨੂੰ ਘੱਟ ਇਹਦੀ ਜਾਗਰੂਕਤਾ ਸੀਗੀ, ਕੱਲ੍ਹ ਨੂੰ ਹੋਰ ਵਧੀਆ ਇਕੱਠ ਹੋਊਗਾ ਤੇ ਲੋਕਾਂ ਨੂੰ ਆਉਣਾ ਚਾਹੀਦਾ, ਜਾਣਕਾਰੀ ਮਿਲ ਰਹੀ ਆ, ਬਹੁਤ ਵਧੀਆ ਉਪਰਾਲਾ ਹੈ।
ਹੂੰ ਹੂੰ।